आज़ाद ਅੱਜ ਮਾਂਜੋ ਭਾਪੀ ਪੰਜਾਬ ਦੇ ਆ ਹਦਾਇਤਾਂ ਦੇ ਉੱਤੇ ਮੈਂ ਅੰਮ੍ਰਿਤਸਰ ਵਿਜ਼ਿਟ ਕੀਤਾ ਹੈਗਾ ਅੱਜ ਦਾ ਜਿਹੜਾ ਵਿਜ਼ਿਟ ਦਾ ਮੁੱਖ ਮੰਤਵ ਹੈਗਾ 26 ਜਨਵਰੀ ਜਿਹੜੀ ਆ ਰਹੀ ਹੈਗੀ ਆਪਣਾ ਕੰਟੈਂਪਨਸ ਦੇ ਵਾਸਤੇ ਆਪਣੀਆਂ ਆਪਣੀਆਂ ਪ੍ਰੈਪਰੇਸ਼ਨ ਦੇਖਣਿਆ ਹੈਗਾ ਇਹਦੇ ਤਹਿਤ ਮੈਂ ਅੰਮ੍ਰਿਤਸਰ ਸਿਟੀ ਦੇ ਪ੍ਰੋਵਿੰਸ ਕਮਿਸ਼ਨਰ ਨਾਲ ਗੱਲ ਕੀਤੀ ਇਹਨਾਂ ਦੇ ਵੱਲੋਂ ਜੋ ਵੀ ਕੋਈ ਅਰੇਂਜਮੈਂਟ ਆਉਡੀ ਕੇ ਗਏ ਨੇ ਉਨਾਂ ਨੂੰ ਕੇਸ ਸਪੈਸਿਫਿਕਟ اور ਉਸਰ ਡਿਸਕਸ਼ਨ ਤੋਂ ਬਾਅਦ ਅਸੀਂ ਗਰਾਉਂਡ ਤੇ ਜਾ ਕੇ ਉਹ ਪੁਲਿਸ ਸਟੇਸ਼ਨ ਜਿਹਦੇ ਚ ਛਾਟਾ ਇਹ اسلامਾਬਾਦ ਉਨਾਂ ਨੂੰ ਜਾ ਕੇ ਦੇਖਿਆ ਹੈਗਾ ਕਿ ਗਰਾਉਂਡ ਲੈਵਲ ਤੇ ਜਿਹੜੀਆਂ ਇਹਨਾਂ ਬੰਦੀਆਂ ਗੱਲਾਂ ਕਹੀਆਂ ਗਈਆਂ ਨੇ ਕਿਸ ਤਰ੍ਹਾਂ ਖਾਨਿਆਂ ਦੇ ਵਿੱਚ ਕੈਮਰੇਜ ਦਾ ਸਿਸਟਮ ਖਾਨੇ ਦੇ ਐਕਸੈਸ ਕੰਟਰੋਲ ਦਾ ਸਿਸਟਮ ਉਹ ਸਾਰਾ ਮੈਂ ਬਾਤਾਂ ਹੈਗਾ ਔਰ ਉਸ ਵਾਚਨ ਤੋਂ ਬਾਅਦ ਉਹਨਾਂ ਪਾਇਕ ਦੇ ਗਾਂਧੀ ਗਰਾਉਂਡ ਚਾਹੇ ਹੈ ਕਿ ਗਾਂਧੀ ਗਰਾਉਂਡ ਦੇ ਸਿਕਿਉਰਟੀ ਅਰੇਂਜਮੈਂਟਸ ਵਿੱਚ ਦਿੱਖੇ ਹੈ ਕਿ ਮੈਂ ਇਹਨਾਂ ਤੋਂ ਜਿਹੜੇ ਇਹਨਾਂ ਬਨੀਓ ਖਾਸ ਨਾਈਟ ਡੋਮਿਨੇਸ਼ਨ ਆਪਰੇਸ਼ਨ ਚੁੜਾਈ ਜਾ ਰਹੇ ਨੇ ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਹੈ ਕੋਈ 550 ਦੇ ਕਰੀਬ ਮੁਲਾਜ਼ਮ ਇਹਨਾਂ ਦੇ ਜਿਹਨੂੰ ਕੀ ਕਮਿਸ਼ਨਰ ਸਾਹਿਬ ਆਪ ਲੀਡ ਕਰ ਰਹੇ ਨੇ ਅਲੋਂਗ ਵਿਦ ਦੂ ਡੀਸੀਪ ਰਾਤ ਨੂੰ ਇਹ ਬਾਰ ਹੁੰਦੇ ਹੈਗੇ ਤਾਂ ਕਿ ਆਨਾਲੇ 26 ਜਨਵਰੀ ਦੇ ਲਈ ਆਪਾਂ ਪੂਰੀ ਤਿਆਰੀ ਰੱਖੀ ਹੈ ਪਿਛਲੇ ਸਾਲ ਦਾ ਵੀ ਮੈਂ ਇੰਨਾ ਦਾ ਕ੍ਰਾਈਮ ਦਿੱਕਾ ਹੈਗਾ 128 ਕਿਲੋ ਦੇ ਕਰੀਬ ਇਹਨਾਂ ਨੇ ਹੀਰੋਇਨ ਪਿਛਲੇ ਸਾਲ ਫੜੀ ਰਹੀ ਹੈ ਕੋਈ ਆਪ ਦੇ ਆਪਸ ਵਿੱਚ ਇੱਕ ਕੀਤੀਮਾਨ ਹੈਗਾ ਕੋਈ ਹਰ ਜਾਦ ਦੇ ਕਰੀਬ ਕੀਓ ਫੜੇ ਹੈਗੇ ਇਸ ਸਾਲ ਹਜੇ 25 ਦਿਨ ਵੀ ਨਹੀਂ ਹੋਏ 24-25 ਦਿਨ ਹੋਏ ਨੇ ਇਹਨਾਂ ਨੇ ਕੋਈ 20 ਦੇ ਕਰੀਬ ਕੀਓ ਪਕੜੇ ਹੈ ਉਹ ਪੁਲਿਸ ਬੰਨਿਓ ਪੂਰੀ ਮਸਟੈਡੀ ਹੈਗੀ ਆ ਅਸੀਂ ਤਿਆਰ ਹੈਗੇ ਆ ਕੋਈ ਵੀ ਗਲਤ ਅੰਸਰ ਨੂੰ ਕੋਈ ਵੀ ਮਾੜਾ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਔਰ ਮੈਨੂੰ ਪੂਰੀ ਉਮੀਦ ਆ ਇਹਨਾਂ ਦੀ ਮਿਹਨਤ ਨੂੰ ਫਾਇਦਾ ਲੱਗਣਗੇ ਔਰ ਜਿਹੜਾ ਆਉਣ ਵਾਲਾ 26 ਜਨਵਰੀ ਦਾ ਦਿਨ ਆ ਰਿਹਾ ਹੈਗਾ ਕਿ ਇਹ ਪੂਰੀ ਖੁਸ਼ੀ ਨਾਲ ਮਨਾਇਆ ਜਾਏਗਾ ਔਰ ਪੀਸ ਵੀ ਮਨਾਇਆ ਜਾਏਗਾ ਧੰਨਵਾਦ ਜੈ ਹਿੰਦ ਇਹ ਸਭ ਦੇ ਅਨੁਸਾਰ ਇਸ ਲਾਂ ਦੀ ਜਿਹੜੇ ਜਿਹੜੇ ਪੰਜਾਬ ਦੇ 4 ਜ਼ਿਲ੍ਹਿਆਂ ਦੇ ਵਿੱਚ ਉਹ ਹੋਈਾੜੀਆ ਉਸਦੇ ਬਾਰੇ ਜਿਹੜਾ ਉਹ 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 ਆਪਾਂ ਅਲੱਗ ਗੱਲ ਕਰਾਂਗੇ ਉਹ ਟ੍ਰੈਫਿਕ ਦਾ ਅਲੱਗ ਹੈਗਾ ਪਰ ਮੈਨੂੰ ਅੱਜ ਜਿਹੜੀ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਦੋਂ ਮੈਂ ਆਤੇ ਇੱਥੇ ਆਇਆ ਇੰਨਾ ਦਾ ਦਿੱਖਿਆ ਗਿਆ ਕੋਈ 16000 ਦੇ ਕਰੀਬ ਇਹਨਾਂ ਨੇ ਚਲਾਨ ਕੀਤੇ ਹੈਗੇ ਨੇ ਔਰ ਇਹ ਜਿਹੜੇ ਚਲਾਨ ਕੀਤੇ ਜਾ ਰਹੇ ਨੇ ਇਹਨਾਂ ਦਾ ਪਰਪਸ ਸਿਰਫ ਇੱਕ ਹੀ ਹੈਗਾ ਕਿ ਲੋਕਾਂ ਨੂੰ ਆਪਾਂ ਟ੍ਰੈਫਿਕ ਨਿਯਮਾਂ ਨੂੰ ਪਾਲਨ ਕਰਨ ਦੇ ਦੇ ਉਹਨਾਂ ਨੂੰ ਪ੍ਰੇਰਿਤ ਕਰ ਪਾਏਗੇ ਕਿਉਂਕਿ ਜਿਹੜਾ ਬੰਦਾ ਕੋਈ ਟ੍ਰੈਫਿਕ ਦੀ ਗਲਤੀ ਕਰਦਾ ਉਹ ਆਪਣੀ ਜਾਨ ਨਹੀਂ ਨਾ ਦੂਜਿਆਂ ਦੀ ਜਾਨ ਨੂੰ ਵੀ ਖਤਰਾ ਪਾਦਾ ਲਗਾ ਸੋ ਇਹ ਕਰਦੀ ਮੈਨੂੰ ਖੁਸ਼ੀ ਆ ਕਿ ਇਹਨਾਂ ਬੰਨਿਓ ਜਿਹੜਾ ਚਲਾਨਾਂ ਲਈ ਦੀ ਅਫਰਟ ਕੀਤੀ ਜਾ ਰਹੀ ਹੈ ਉਹ ਟ੍ਰੈਫਿਕ ਨੂੰ ਸਚਾਰੂ ਢੰਗ ਨਾਲ ਚਲਾਣ ਲਈ ਅਫਰਟ ਕੀਤੀ ਜਾ ਰਹੀ ਹੈ ਰਾਏ ਪਰ 26 ਦੇ ਨਵੀਂ ਹੋਟਲ ਕੋਲ ਇਸ ਕੋ 26 ਤਰੀਕ ਨੂੰ ਜਿਹੜਾ ਪ੍ਰੋਗਰਾਮ ਇਹਨਾਂ ਨੇ ਬਣਿਓ ਹਜੇ ਪ੍ਰੋਗਰਾਮ ਡਰਾਫਟ ਕਰਦੇ ਨੇ ਪਰ ਉਹਦੇ ਚ ਕੁਝ ਪੋਸ ਜ਼ਿਲੇ ਤੋਂ ਮੋਬਾਈਲਾਈਜ਼ ਹੋਏਗੀ ਕੁਝ ਇਹਨਾਂ ਨੂੰ ਬਾਹਰੋਂ ਵੀ ਦਿੱਤੀ ਜਾਏਗੀ ਪੋਸ ਜਿਹੜੀ ਕਿ ਇਹ ਹੁੰਦਾ ਕਿ 26 ਤਰੀਕ ਦਾ ਫੰਕਸ਼ਨ ਜਿੱਥੇ ਇੱਥੇ ਦੀ ਸੈਕਿਉਰਿਟੀ ਕਰਨੀ ਜ਼ਰੂਰੀ ਆ ਸ਼ਾਇਦ ਦੇ ਦੂਜੇ ਹਿੱਸਿਆਂ ਦੀ ਵੀ ਸੈਕਿਉਰਿਟੀ ਕਰਨੀ ਜ਼ਰੂਰੀ ਹੁੰਦੀ ਹੈ ਉਹਦੇ ਲਈ ਬਾਹਰੋਂ ਪੋਸ ਇਹ ਵਰਕਆਊਟ ਕਰਦੇ ਹੈਗੇ ਨੇ ਉਹ ਵਰਕਆਊਟ ਕਰਕੇ ਅੱਜ ਮੈਨੂੰ ਸ਼ਾਮ ਤੱਕ ਇਹ ਠੀਕ ਦੇਣਗੇ ਉਸ ਤੋਂ ਬਾਅਦ ਮੈਂ ਹੈੱਡਕੁਆਰਟਰ ਨਾਲ ਟੇਕਅਪ ਪੈਕੇਜ ਜਿਹੜੀ ਬਾਹਰੋਂ ਹੋਸ ਆਈਆਂ ਉਹਦੇ ਅਕੋਰਡਿੰਗਲੀ ਇੱਥੇ ਅਸੀਂ ਡਿਪਲॉयਮੈਂਟ ਕਰਾਂਗੇ ਤਾਂ ਕਿ ਸ਼ਹਿਰ ਦੇ ਵਿੱਚ ਵੀ ਪੂਰੀ ਨਾਕਾਬੰਦੀ ਹੋਵੇ ਕੋਈ ਗਲਤ ਅੰਸਰ ਸ਼ਹਿਰ ਦੇ ਵਿੱਚ ਵੀ ਨਾ ਆਵੇ ਕੋਈ ਵਾਧਾ ਤੇ ਸ਼ਹਿਰ ਦੇ ਵਿੱਚ ਵੀ ਨਾ ਹੋਵੇ ਔਰ ਇੱਥੇ ਜਿੱਥੇ ਕੀ ਆਪਣਾ ਪ੍ਰੋਗਰਾਮ ਹੋਊਗਾ ਉਹਦੇ ਵੀ ਪ੍ਰੋਪਰ ਅਰੇਂਜਮੈਂਟ ਹੋਵੇ ਇੱਥੇ ਮੈਂ ਤੁਹਾਡੇ ਨਾਲ ਇਹ ਵੀ ਸਾਂਝਾ ਕਰਨਾ ਚਾਹਾਂਗਾ ਸਾਡੇ ਕਮਿਸ਼ਨਰ ਸਾਹਿਬ ਨੇ ਡਿਪਟੀ ਕਮਿਸ਼ਨਰ ਨਾਲ ਟੇਕਅਪ ਕਰਕੇ ਇੱਥੇ ਵੀ ਕਮਰੇ CCTV ਕੈਮਰੇ ਲਗਾਏ ਨੇ ਤਾਂ ਕਿ ਇੱਥੇ ਕੋਈ ਗਲਤ ਅੰਸਰ ਆਂਦਾ ਉਹ ਦਾ ਸਾਨੂੰ ਪਹਿਲਾਂ CCTV ਕੈਮਰੇ ਚ ਪਤਾ ਲੱਗ ਜੇਗਾ ਕਿ ਉਹਨੂੰ ਡਬੋਚਣਾ ਆਸਾਨ ਨਹੀਂ ਹੈ। ਦੇ ਅੰਦਰ ਬੇਟਾ ਤੇਰੀ ਐਕਟੀਵਿਟੀਆਂ ਦੇ ਇੰਚਾਰਜ ਆ ਪਲੀਜ਼ ਆ ਉਹ ਆਪਣੇ ਪਾਰਟਿਸਪੈਂਟ ਦੇ ਸਰਟੀਫਿਕੇਟ ਰਤੀ ਇੱਥੇ ਨਾਲ ਪੁੱਛੋ ਸਰਟੀਫਿਕੇਟ ਕਲੈਕਟ ਕਰ ਲੇ ਕੋਰੀਅਨ ਰਾਫੀ ਵਾਲਾ ਪੁੱਛੋ